ਹਾਂਜੀ ਦੋਸਤੋ, ਅੱਜ ਮੈਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ and Haryana high court ਨੇ ਲੇਟੈਸਟ ਜਿਹੜੇ ਆਰਡਰਸ ਪਾਸ ਕੀਤੇ ਨੇ, ਜਿਹੜਾ ਕਿ ਉਹਨਾਂ ਨੇ 32 ਪਟੀਸ਼ਨਾਂ ਦੇ ਉੱਪਰ ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਜਿਹੜਾ ਫੈਸਲਾ ਸੁਣਾਇਆ ਹੈ, ਉਹ ਕਿਹਨਾਂ ਮੁਲਾਜ਼ਮਾਂ ਦੇ ਉੱਪਰ ਲਾਗੂ ਹੋਊਗਾ ਤੇ ਕਿਸ ਤਰ੍ਹਾਂ ਲਾਗੂ ਹੋਊਗਾ ਤੇ ਉਸ ਦੇ ਨਾਲ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਕਿੰਨਾ ਬੈਨੀਫਿਟ ਮਿਲੂਗਾ, ਆਪਾਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅੱਜ ਚਰਚਾ ਕਰਾਂਗੇ। ਸੋ ਵੀਡੀਓ ਨੂੰ ਪੂਰਾ ਦੇਖਣਾ। ਸੋ ਹਰਿਆਣਾ ਐਂਡ ਹਾਈ ਕੋਰਟ ਦੇ ਜਿਹੜੇ ਆਰਡਰਸ ਨੇ, ਉਹਨਾਂ ਨੂੰ ਸਮਝਣ ਲਈ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਜਦੋਂ ਪੰਜਾਬ ਸਰਕਾਰ ਨੇ 1/1/2016 ਨੂੰ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ 6th pay commission ਲਾਗੂ ਕੀਤਾ ਸੀ, ਤਾਂ ਉਹਨਾਂ ਨੇ ਜਿਹੜੀ ਉਹਨਾਂ ਦੀ ਪੇ ਫਿਕਸੇਸ਼ਨ ਸੀ, ਉਹ ਕਿਸ ਤਰ੍ਹਾਂ ਕੀਤੀ ਸੀ। ਸੋ ਤੁਹਾਡੇ ਸਾਹਮਣੇ ਜਿਹੜੀ ਇਹ ਪੇ ਫਿਕਸੇਸ਼ਨ ਦਾ ਜਿਹੜਾ ਫਾਰਮੂਲਾ ਹੈ, ਉਹ ਤੁਹਾਡੇ ਸਾਹਮਣੇ ਓਪਨ ਹੈ। ਸੋ ਦੋਸਤੋ, ਇਹਦੇ ਵਿੱਚ ਇਹ ਉਹਨਾਂ ਨੇ ਮੰਨ ਲਿਆ ਸੀ ਕਿ 31/12/2015 ਨੂੰ ਜਿਹੜਾ ਕੋਈ ਮੁਲਾਜ਼ਮ ਮੰਨ ਲਓ ਪੇ ਬੈਂਡ ਲੈਂਦਾ ਹੈਗਾ 11,130 ਤੇ ਉਸ ਨੂੰ ਗ੍ਰੇਡ ਪੇ ਜਿਹੜੀ ਉਹ 3200 ਮਿਲਦੀ ਹੈ। ਸੋ ਜਿਹੜੀ ਬੇਸਿਕ ਹੈ, ਇਹ pay band and grade pay ਨੂੰ ਮਿਲਾ ਕੇ ਜਿਹੜੀ 14,330 ਉਹ ਬਣਦੀ ਹੈ। ਉਹਦੇ ਵਿੱਚ ਉਸ ਵਕਤ ਜਿਹੜਾ ਡੀਏ ਸੀ, ਉਹ 113% ਸੀ, ਜਿਹੜਾ ਕਿ 14,330 ਦਾ ਡੀਏ 113%, ਇਹ 16,193 93 ਜਿਹੜਾ ਇਹਦਾ ਡੀਏ ਉਹ ਬਣਦਾ ਹੈ। And basic pay plus DA ਮਿਲਾ ਕੇ ਜਿਹੜਾ 30,523 ਰੁਪਏ ਬਣਦੇ ਨੇ, ਜਿਹੜਾ ਕਿ ਇਸ ਦਾ 15% ਜਿਹੜਾ ਇਨਕਰੀਮੈਂਟ ਉਹ 6th pay commission ਨੇ ਦਿੱਤਾ ਸੀ ਮੁਲਾਜ਼ਮਾਂ ਨੂੰ। ਸੋ 30,523 ਦੇ ਵਿੱਚ ਜੇ ਆਪਾਂ 15% ਇਨਕਰੀਜ਼ ਕਰੀਏ ਤਾਂ 4578 ਬਣਦਾ ਹੈ। ਤਾਂ ਜਿਹੜੀ ਰਿਵਾਈਜ਼ਡ ਬੇਸਿਕ ਪੇ ਸੀ, ਉਹ 35,101, ਜਿਹੜੀ ਉਹ 113% ਡੀਏ ਦੇ ਨਾਲ ਤੇ 15% ਇਨਕਰੀਮੈਂਟ ਦੇ ਨਾਲ ਜਿਹੜੀ ਉਹ ਰਿਵਾਈਜ਼ਡ ਬੇਸਿਕ ਪੇ ਉਹ ਬਣਦੀ ਸੀ। ਸੋ ਇਸ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਨੇ ਪੇ ਫਿਕਸੇਸ਼ਨ ਕੀਤੀ ਸੀ, ਜਿਹੜੀ ਕਿ 1/1/2016 ਨੂੰ ਲਾਗੂ ਹੋਈ ਸੀ। ਸੋ ਹੁਣ ਆਪਾਂ ਗੱਲ ਕਰਾਂਗੇ ਕਿ as per High Court orders ਜਿਹੜੀ ਉਹ ਪੇ ਫਿਕਸੇਸ਼ਨ ਹੈਗੀ ਆ, ਉਹ ਕਿਸ ਤਰ੍ਹਾਂ ਹੋਊਗੀ। ਸੋ ਦੋਸਤੋ, ਇਹ ਜਿਹੜੀ ਪੇ ਫਿਕਸੇਸ਼ਨ ਹੈਗੀ ਹੈ, ਇਹ ਉਸੇ ਤਰ੍ਹਾਂ ਹੀ ਹੋਊਗੀ ਜਿਸੇ ਤਰ੍ਹਾਂ ਪੰਜਾਬ ਸਰਕਾਰ ਨੇ ਕੀਤੀ ਹੈਗੀ ਹੈ, ਲੇਕਿਨ ਇਸ ਦੇ ਵਿੱਚ ਜਿਹੜਾ ਡੀਏ ਹੈਗਾ, ਉਹ 119% ਮੰਨਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਨੇ 24/5/2023 ਨੂੰ ਇੱਕ ਲੈਟਰ ਜਾਰੀ ਕੀਤਾ ਸੀ, ਜਿਹਦੇ ਵਿੱਚ ਇਹ ਮੰਨਿਆ ਸੀ ਵੀ ਜਿਹੜਾ ਡੀਏ 119% ਹੈਗਾ, ਉਹ 1/7/2015 ਤੋਂ ਲਾਗੂ ਮੰਨਿਆ ਜਾਏਗਾ। ਪਰ ਜਿਹੜੀਆਂ ਤਨਖਾਹਾਂ ਉਹਨਾਂ ਨੇ ਫਿਕਸ ਕੀਤੀਆਂ ਸਨ, ਉਹ ਬੇਸਿਕ ਜਿਹੜੀ 31/12/2015 ਦੀ ਹੀ ਕਿਸੇ ਮੁਲਾਜ਼ਮ ਦੀ ਲੈ ਕੇ ਉਹਨਾਂ ਨੇ ਜਿਹੜੀ ਪੇ ਫਿਕਸੇਸ਼ਨ ਕੀਤੀ ਸੀ, ਲੇਕਿਨ ਉਹਦੇ ਵਿੱਚ ਜਿਹੜਾ ਡੀਏ ਉਹ 113% ਦੇ ਨਾਲ ਉਹਨਾਂ ਨੇ ਜਿਹੜੀ ਉਹ ਪੇ ਉਹਦੀ ਫਿਕਸੇਸ਼ਨ ਕੀਤੀ ਸੀ। ਸੋ ਇਸ ਕਰਕੇ ਮੁਲਾਜ਼ਮਾਂ ਨੇ ਇਸੇ ਉੱਤੇ ਜਿਹੜੀ ਉਹ ਪਟੀਸ਼ਨ ਦਰਜ ਜਿਹੜੀ ਹਾਈ ਕੋਰਟ 'ਚ ਕੀਤੀ ਸੀ, ਜਿਹਦਾ ਫੈਸਲਾ ਇਹ 17/9 ਨੂੰ ਸੁਣਾਇਆ ਗਿਆ। ਸੋ ਇਸ ਕਰਕੇ ਇਹ ਜਿਹੜੀ ਹੁਣ ਤਨਖਾਹ ਹੈ, ਉਹ ਪੰਜਾਬ ਗੌਰਮੈਂਟ ਨੂੰ ਹਾਈ ਕੋਰਟਸ ਨੇ ਔਡਰ ਦਿੱਤੇ ਨੇ ਕਿ ਉਹ 119% ਡੀਏ ਦੇ ਨਾਲ ਜਿਹੜੀ ਹੈ ਪੇ ਜਿਹੜੀ ਹੈ ਉਹ ਫਿਕਸ ਕੀਤੀ ਜਾਵੇ, ਜਿਸ ਦੇ ਨਾਲ ਮੁਲਾਜ਼ਮਾਂ ਅਤੇ ਪੈਨਸ਼ਨਾਂ ਦੀਆਂ ਜਿਹੜੀ ਬੇਸਿਕ ਦੇ ਵਿੱਚ ਕਾਫੀ ਵਾਧਾ ਹੋਊਗਾ। ਸੋ ਹੁਣ ਦੇਖਣਾ ਇਹ ਹੋਊਗਾ ਕਿ ਪੰਜਾਬ ਗੌਰਮੈਂਟ ਇਸ ਫੈਸਲੇ ਨੂੰ ਲਾਗੂ ਕਰਦੀ ਹੈ ਜਾਂ ਨਹੀਂ, ਕਿਉਂਕਿ ਹਰਿਆਣਾ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜਾ ਪੰਜਾਬ ਗੌਰਮੈਂਟ ਨੂੰ 4 ਮਹੀਨੇ ਦਾ ਜਿਹੜਾ ਟਾਈਮ ਦਿੱਤਾ ਹੈਗਾ। ਹੁਣ ਦੇਖੋ ਕਿ ਉਹ 4 ਮਹੀਨੇ ਦੇ ਵਿੱਚ ਵਿੱਚ ਪੰਜਾਬ ਸਰਕਾਰ ਇਸ ਨੂੰ ਲਾਗੂ ਕਰਦੀ ਹੈ ਜਾਂ ਨਹੀਂ। ਸੋ ਇਹ ਹੁਣ ਅਗਲੇ 4 ਮਹੀਨਿਆਂ ਦੇ ਵਿੱਚ ਵਿੱਚ ਪਤਾ ਲੱਗੂਗਾ। ਸੋ ਇੰਨੀ ਕੁ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।